ਦੇਖ ਲਓ ਡੌਂਕੀ ਲਗਾਉਣ ਵਾਲਿਆਂ ਦਾ ਹਾਲ। 16 ਦਿਨ ਭੁੱਖੇ ਮੁੰਡੇ ਨੇ ਫਲੱਸ਼ ਚੋਂ ਪੀਤਾ ਪਾਣੀ। ਕੁੜੀਆਂ ਨਾਲ ਵੀ ਡੌਂਕੀ ਦੌਰਾਨ ਹੁੰਦਾ ਏ ਗਲਤ ਕੰਮ। ਜੀ ਹਾਂ, ਅਮਰੀਕਾ ਤੋਂ 116 ਭਾਰਤੀਆਂ ਨੂੰ ਲੈ ਕੇ ਅੰਮ੍ਰਿਤਸਰ ਹਵਾਈ ਅੱਡੇ ਉੱਤੇ ਪੁੱਜੇ ਅਮਰੀਕੀ ਫੌਜੀ ਜਹਾਜ਼ C-17 ਵਿੱਚ ਬਲਾਕ ਢਿਲਵਾਂ ਦੇ ਪਿੰਡ ਚਕੋਕੀ ਦਾ 19 ਸਾਲਾ ਨੌਜਵਾਨ ਨਿਸ਼ਾਨ ਸਿੰਘ ਪੁੱਤਰ ਲਖਵਿੰਦਰ ਸਿੰਘ ਵੀ ਸ਼ਾਮਲ ਸੀ, ਜਿਸ ਨੂੰ ਢਿਲਵਾਂ ਪੁਲਿਸ ਨੇ ਤੜਕਸਾਰ ਉਸ ਦੇ ਪਰਿਵਾਰ ਦੇ ਸਪੁਰਦ ਕੀਤਾ। ਡਿਪੋਰਟ ਹੋ ਕੇ ਪਰਤੇ ਨੌਜਵਾਨ ਨਿਸ਼ਾਨ ਸਿੰਘ ਨੇ ਦੱਸਿਆ ਕਿ 23 ਜੂਨ 2022 ਨੂੰ ਇੱਥੋਂ ਭਾਰਤ ਤੋਂ ਫਰਾਂਸ ਗਿਆ ਸੀ ਤੇ ਘਰਦਿਆਂ ਨੇ ਕਰਜ਼ਾ ਚੁੱਕ ਕੇ 24 ਜੂਨ 2024 ਨੂੰ ਉਸ ਨੂੰ ਉੱਥੋਂ ਹੀ ਅਮਰੀਕਾ ਦੀ ਡੌਂਕੀ ਲਗਵਾ ਦਿੱਤੀ, ਜਿੱਥੇ 6 ਮਹੀਨੇ ਦਾ ਸਫ਼ਰ ਤੈਅ ਕਰਕੇ 25 ਜਨਵਰੀ 2025 ਨੂੰ ਅਮਰੀਕਾ ਕੈਂਪ ਵਿੱਚ ਪੁੱਜਾ। ਜਦੋਂ ਅੱਜ ਉਸ ਨੂੰ ਡਿਪੋਰਟ ਕਰਕੇ ਭਾਰਤ ਭੇਜ ਦਿੱਤਾ ਤਾਂ ਨਿਸ਼ਾਨ ਨੇ ਦੱਸਿਆ ਕਿ ਰਸਤੇ ਵਿੱਚ ਡੌਂਕਰ ਉਸ ਦੀ ਕੁੱਟਮਾਰ ਕਰਦੇ, ਕਰੰਟ ਲਗਾਉਂਦੇ ਤੇ ਪੈਸਿਆਂ ਦੀ ਡਿਮਾਂਡ ਕਰਦੇ, ਇੱਥੋਂ ਤੱਕ ਕਿ ਉਸ ਦਾ ਫੋਨ ਤੇ ਹੋਰ ਸਮਾਨ ਵੀ ਖੋਹ ਲਿਆ। ਨਿਸ਼ਾਨ ਸਿੰਘ ਨੇ ਸਰਕਾਰ ਤੋਂ ਮੰਗ ਕੀਤੀ ਕਿ ਏਜੰਟਾਂ ਕੋਲੋਂ ਉਹਨਾਂ ਦੇ ਪੈਸੇ ਵਾਪਸ ਕਰਵਾਏ ਜਾਣ। ਦੱਸ ਦਈਏ ਕਿ ਬੀਤੇ ਦਿਨੀ ਹੀ 116 ਭਾਰਤੀ ਅਮਰੀਕਾ ਤੋਂ ਵਾਪਸ ਭਾਰਤ ਆਏ ਸਨ। ਨਿਸ਼ਾਨ ਸਿੰਘ ਨੇ ਦੱਸਿਆ ਕਿ ਜਦੋਂ ਉਹ ਜੰਗਲਾਂ ਦੇ ਵਿੱਚ ਸੀ ਤਾਂ 16 ਦਿਨ ਤੱਕ ਭੁੱਖੇ ਪਿਆਸੇ ਰੱਖਿਆ ਗਿਆ। ਡੌਂਕਰ ਗੁੱਸੇ ਦੇ ਵਿੱਚ ਕਈ ਵਾਰ ਕਰੰਟ ਵੀ ਲਗਾ ਦਿੰਦੇ ਸਨ ਤੇ ਹਾਲਾਂਕਿ ਉਸ ਨੂੰ ਫਲੱਸ਼ ਤੱਕ ਦਾ ਪਾਣੀ ਪੀਣ ਲਈ ਮਜਬੂਰ ਹੋਣਾ ਪਿਆ। ਤਾਂ ਇਹ ਸੀ ਡੌਂਕੀ ਲਗਾਉਣ ਵਾਲਿਆਂ ਦੇ ਵਿੱਚੋਂ ਨਿਸ਼ਾਨ ਸਿੰਘ ਦੀ ਹੱਡ ਬੀਤੀ ਤੇ ਡੌਂਕੀ ਲਗਾਉਣ ਵਾਲਿਆਂ ਦੇ ਨਾਲ ਕਾਫੀ ਜ਼ਿਆਦਾ ਬੁਰਾ ਸਲੂਕ ਕੀਤਾ ਜਾਂਦਾ ਹੈ ਡੌਂਕਰਾਂ ਦੇ ਵੱਲੋਂ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।